ਹੁਣ ਸਰਕਾਰ ਤੇ ਨਿਰਭਰ ਹੈ ਕਿ ਉਹਨਾਂ ਨੇ ਕੀ ਕਰਨਾ, ਸਾਡੀਆਂ ਮੰਗਾਂ ਮੰਨਣੀਆਂ ਕਿ ਸਾਡੀਆਂ ਲੱਤਾਂ ਤੋੜਨੀਆਂ, ਕਿ ਗੋਲੀਆਂ ਚਲਾਉਣੀਆਂ, ਕਿ ਅਥਰੂ ਗੈਸ ਚਲਾਉਣੇ ਆ। ਇਹ ਪਤਾ ਨਹੀਂ ਕੀ ਦੱਸਣਾ ਚਾਹੁੰਦੇ ਨੇ। ਅਸੀਂ ਆਪਦੇ ਬੱਚੇ ਭਰਤੀ ਕੀਤੇ ਆ ਬਾਰਡਰਾਂ ਤੇ, ਬਾਹਰਲੇ ਜੰਗਾਂ ਤੇ, ਦੇਸ਼ ਨੂੰ ਬਚਾਉਣ ਲਈ। ਯੂਪੀ ਦੇ ਲੋਕ ਆਪਦੀਆਂ ਮੰਗਾਂ ਮਨਾਉਣ ਜਾ ਰਹੇ ਆ, ਤੁਸੀਂ ਇੱਕ ਜਗ੍ਹਾ ਨਹੀਂ ਦੇ ਸਕਦੇ ਤਾਂ ਰਾਜਧਾਨੀ ਬਣਾਈ ਕਾਹਦੇ ਵਾਸਤੇ ਆ?
ਤਾਂ ਹੰਸਰਾਜ ਬੀਜੇਪੀ ਦੇ ਆਗੂ ਨੇ, ਉਹ ਕਹਿੰਦੇ ਮੈਂ ਉਹਨਾਂ ਨੇ ਅਗ੍ਰਹਿ ਵੀ ਕੀਤਾ ਸੈਂਟਰ ਸਰਕਾਰ ਨੂੰ, ਉਹ ਕਹਿੰਦੇ ਕਿਸਾਨਾਂ ਨਾਲ ਜਿਸ ਤਰੀਕੇ ਦਾ ਵਤੀਰਾ ਕੀਤਾ ਜਾਂਦਾ ਇਸ ਤਰੀਕੇ ਨਾਲ ਨਾ ਰੋਕਿਆ ਜਾਵੇ, ਕਹਿੰਦੇ ਪਿਆਰ ਨਾਲ ਮਨਾ ਲਓ ਇਹਨਾਂ।
ਇਹ ਅਡਾਨੀ ਅੰਬਾਨੀ ਜਿਹੜੇ ਆ, ਜਿੰਨਾ ਚਿਰ ਅਸੀਂ ਤਿਆਰ ਨਾ ਹੋਵਾਂਗੇ, ਫਸਲਾਂ ਤਿਆਰ ਕਰਾਂਗੇ, ਕੱਖ ਨਹੀਂ ਕਰ ਸਕਦੇ। ਔਰ ਇਹ ਹਿੰਦੁਸਤਾਨ ਸਰਕਾਰ ਜਿਹੜੀ ਆ, ਇਹ ਆਪਣੇ ਆਪ ਨੂੰ ਡੈਮੋਕ੍ਰੇਸੀ ਸਰਕਾਰ ਕਿਵੇਂ ਕਹਿ ਸਕਦੀ ਹੈ? ਇਹ ਤੇ ਇੱਕ ਡਿਕਟੇਟਰ ਆ।
ਤਾਂ ਖਨੌਰੀ ਬਾਰਡਰ ਤੇ ਮੌਜੂਦ ਆ, ਕਿਸਾਨਾਂ ਵੱਲੋਂ ਅੱਜ ਇੱਕੀ ਤਰੀਕ ਨੂੰ ਅੱਗੇ ਵਧਣ ਦਾ ਐਲਾਨ ਕੀਤਾ ਗਿਆ ਸੀ, ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ। ਸਾਡੇ ਨਾਲ ਨੇ ਕਾਕਾ ਸਿੰਘ ਕੋਟੜਾ। ਕੋਟੜਾ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ, ਚੰਦ ਮਿੰਟ ਬਾਕੀ ਰਹਿ ਗਏ?
ਵੇਖੋ, ਜਿਹੜੇ ਚੰਦ ਮਿੰਟ ਬਾਕੀ ਰਹਿ ਗਏ ਆ, ਉਹਦੀਆਂ ਸਾਡੀਆਂ ਤਿਆਰੀਆਂ ਨੇ। ਉਹ ਤੇ ਜਿਹੜੀ ਸਰਕਾਰ ਵੀ ਉਹ ਜਿਵੇਂ ਘੜੀਆਂ ਨਾ, ਦਿਲ ਦੀਆਂ ਧੜਕਣਾਂ ਤੇਜ਼ ਹੁੰਦੀਆਂ ਹੁੰਦੀਆਂ ਨੇ, ਸਾਡੇ ਦੋਨੇ ਪਾਸੋਂ ਧੜਕਣਾਂ ਤੇਜ਼ ਹੋਈਆਂ ਪਈਆਂ ਨੇ। ਹੁਣ ਸਰਕਾਰ ਨੇ ਵੀ ਸੋਚਣਾ ਹੈ ਕਿ ਬਿਨਾਂ ਨੁਕਸਾਨ ਤੋਂ ਮੰਗਾਂ ਲਾਗੂ ਕਰਦੇ, ਠੀਕ ਹੈ, ਵਧੀਆ, ਅਸੀਂ ਦਿੱਤੇ ਹੋਏ ਪ੍ਰੋਗਰਾਮ ਤੇ ਵੀ ਜਾਣਾ ਹੈ। ਦੋਨਾਂ ਦੀਆਂ ਉਵੇਂ ਜੇਕਰ ਤਿਆਰੀਆਂ ਸਾਡੇ ਚੈਨਲ ਬਣ ਚੁੱਕੀਆਂ ਕਿ ਕਿਹੜੇ ਆਗੂ ਨੇ ਕਿਹੜੀ ਅਗਵਾਈ ਕਰਨੀ ਹੈ। ਉਵੇਂ ਜੇਕਰ ਸਾਡੇ ਜਥਿਆਂ ਦੀ ਜਿਹੜੀ ਸਾਡੀ ਹੁਣੀ ਪੀਸੀ ਦੋਨੇ ਆਗੂਆਂ ਨੇ ਐਲਾਨ ਕੀਤਾ ਕਿ ਅਸੀਂ ਸ਼ਾਂਤਮਈ ਰਹਿੰਦੇ ਹੋਏ ਜਥਿਆਂ ਦੇ ਰੂਪ ਦੇ ਵਿੱਚ ਅਸੀਂ ਅੱਗੇ ਜਾਵਾਂਗੇ। ਹੁਣ ਸਰਕਾਰ ਤੇ ਨਿਰਭਰ ਹੈ ਕਿ ਉਹਨਾਂ ਨੇ ਕੀ ਕਰਨਾ, ਸਾਡੀਆਂ ਮੰਗਾਂ ਮੰਨਣੀਆਂ ਕਿ ਸਾਡੀਆਂ ਲੱਤਾਂ ਤੋੜਨੀਆਂ, ਕਿ ਗੋਲੀਆਂ ਚਲਾਉਣੀਆਂ, ਕਿ ਅਥਰੂ ਗੈਸ ਚਲਾਉਣੇ ਆ, ਇਹ ਉਹਨਾਂ ਤੇ ਨਿਰਭਰ ਹੈ। ਪਰ ਅਸੀਂ ਸਾਫ਼ ਕਰਨਾ ਚਾਹੁੰਦੇ ਹਾਂ ਕਿ ਸਾਡੇ ਵੱਲੋਂ ਇਹੋ ਜਿਹੀ ਕੋਈ ਹਰਕਤ ਨਹੀਂ, ਅਸੀਂ ਆਏ ਹਾਂ ਮੰਗਾਂ ਮਨਾਉਣ, ਅਸੀਂ ਕਿਸੇ ਬਾਹਰਲੇ ਦੇਸ਼ ਦੇ ਨਾਲ ਲੜਨ ਨਹੀਂ ਆਏ। ਪਰ ਸਾਡੇ ਬੜੇ ਦੁੱਖ ਦੀ ਗੱਲ ਹੈ, ਅਸੀਂ ਇੱਥੇ ਫੌਜ ਪੁਲਿਸ ਲਾਈ ਜਾਂਦੀ ਹੁੰਦੀ ਹੈ, ਥੱਲੇ ਜਿਹੜੇ ਲੋਕਾਂ ਦੇ ਮਸਲੇ ਆ ਬਹੁਤੇ ਥਾਣਿਆਂ ਦੇ ਅਦਾਲਤਾਂ 'ਚ ਚਲੇ ਜਾਂਦੇ ਆ। ਫੌਜ ਦੀ ਜਿਹੜੀ ਸਾਨੂੰ ਫੌਜ ਲਾ ਕੇ ਰੋਕਣਾ, ਇਹ ਪਤਾ ਨਹੀਂ ਕੀ ਦੱਸਣਾ ਚਾਹੁੰਦੇ ਨੇ। ਅਸੀਂ ਆਪਦੇ ਬੱਚੇ ਭਰਤੀ ਕੀਤੇ ਆ ਬਾਰਡਰਾਂ ਤੇ, ਬਾਹਰਲੇ ਜੰਗਾਂ ਤੇ, ਦੇਸ਼ ਨੂੰ ਬਚਾਉਣ ਲਈ। ਅਸੀਂ ਆਪਦੇ ਦੇਸ਼ ਦੀ ਰਾਜਧਾਨੀ 'ਚ ਜਾ ਰਹੇ ਹਾਂ, ਆਪਦੀਆਂ ਮੰਗਾਂ ਮਨਾਉਣ ਜਾ ਰਹੇ ਹਾਂ। ਪੇਸ਼ ਤਸਵੀਰ ਐਂ ਕਰੀ ਜਾ ਰਹੇ ਆ ਕਿ ਕਿਸਾਨ ਤਾਂ ਬੜੀ ਭੰਨ ਤੋੜ ਕਰਨਗੇ, ਬੜਾ ਨੁਕਸਾਨ ਕਰਨਗੇ। ਆਖਰ ਜੇ ਸਾਰਾ ਕੁਝ ਹੁੰਦਾ ਹੋਊਗਾ ਸਰਕਾਰ ਵੱਲੋਂ, ਸਾਡੇ ਵੱਲੋਂ ਕੁਝ ਨਹੀਂ ਹੁੰਦਾ। ਅਸੀਂ ਮੀਟਿੰਗਾਂ ਕਰਕੇ ਸਾਡੇ ਸਾਰੇ ਆਗੂਆਂ ਨੂੰ ਮੀਟਿੰਗਾਂ ਲਗਾਤਾਰ ਜਾਰੀ ਨੇ। ਦਿੱਤਾ ਹੋਇਆ ਪ੍ਰੋਗਰਾਮ ਜਿਹੜਾ ਸਾਡੇ ਦੋਨੇ ਫੋਰਮਾਂ ਦੇ ਆਗੂ ਉਧਰ ਨੇ, ਜੋ ਸਾਨੂੰ ਸੰਦੇਸ਼ ਦੇਣਗੇ ਉਹਦੇ ਮੁਤਾਬਕ ਹੁਣੇ ਹੁਣੇ ਸਾਨੂੰ ਇਹ ਗੱਲ ਆਈ ਹੈ ਕਿ ਸਰਕਾਰ ਗੱਲਬਾਤ ਲਈ ਤਿਆਰ ਹੈ, ਬਣਨ ਲਈ ਤਿਆਰ ਹੈ, ਪਰ ਅਸੀਂ ਕਹਿੰਦੇ ਪੀਸੀ ਕਰਦੇ ਤੇ ਸਾਡੇ ਆਗੂ ਜੋ ਕਹਿਣਗੇ। ਨਹੀਂ, ਪ੍ਰੋਗਰਾਮ ਗਿਆਰਾਂ ਦਾ ਦਿੱਤਾ ਸੀ, ਜਥੇ ਬਣਾ ਕੇ ਉਵੇਂ ਜੇਕਰ।
ਤਾਂ ਤੁਹਾਡੇ ਕੋਲ ਇਹ ਗੱਲ ਆਈ ਆ ਵੀ ਸਰਕਾਰ ਮੀਟਿੰਗ ਕਰਨਾ ਚਾਹੁੰਦੀ ਹੈ?
ਹਾਂ, ਸਾਨੂੰ ਇਹ ਆਇਆ, ਹਜੇ ਪੱਕੀ ਨਹੀਂ ਗੱਲ। ਉਹਨਾਂ ਨਾਲ ਕੁਛ ਅਧਿਕਾਰੀਆਂ ਨੇ ਕਰਿਆ ਹੋਣਾ, ਉਹ ਪਹਿਲਾਂ ਸਾਨੂੰ ਪੁੱਛਣ ਜਾਂਦੇ ਨੇ, ਫਿਰ ਵਿਚੋਲੇ ਦਾ ਕੰਮ ਕੀ ਹੁੰਦਾ? ਉਹ ਬਹੁਤ ਕਹਿੰਦਾ ਉਹਨਾਂ ਵੀ ਇਹਨੂੰ ਵੀਹ ਕਿੱਲੇ ਆਉਂਦੇ, ਭਾਵੇਂ ਮੁੰਡਾ ਨਸ਼ਾ ਹੀ ਕਰਦਾ ਹੋਵੇ, ਉਹ ਵਿਚਾਲੜਾ ਦੇਖੋ ਕੀ ਰਿਜ਼ਲਟ ਕੱਢਦਾ। ਤਾਂ ਇਸ ਕਰਕੇ ਸਾਡੀ ਤਿਆਰੀ।
ਤਾਂ ਹੰਸਰਾਜ ਬੀਜੇਪੀ ਦੇ ਆਗੂ ਨੇ, ਉਹ ਕਹਿੰਦੇ ਮੈਂ ਉਹਨਾਂ ਨੇ ਅਗ੍ਰਹਿ ਵੀ ਕੀਤਾ ਸੈਂਟਰ ਸਰਕਾਰ ਨੂੰ, ਉਹ ਕਹਿੰਦੇ ਕਿਸਾਨਾਂ ਨਾਲ ਜਿਸ ਤਰੀਕੇ ਦਾ ਵਤੀਰਾ ਕੀਤਾ ਜਾਂਦਾ ਇਸ ਤਰੀਕੇ ਨਾਲ ਨਾ ਰੋਕਿਆ ਜਾਵੇ, ਕਹਿੰਦੇ ਪਿਆਰ ਨਾਲ ਮਨਾ ਲਓ ਇਹਨਾਂ ਨੂੰ।
ਵਧੀਆ ਗੱਲ ਹੈ। ਕਿਸਾਨ ਕਹਿ ਕੀ ਰਹੇ ਨੇ? ਕਿਸਾਨ ਕਹਿ ਰਹੇ ਨੇ ਸਾਨੂੰ ਦਿੱਲੀ ਦੇ ਵਿੱਚ ਜਗ੍ਹਾ ਦਿੱਤੀ ਜਾਵੇ ਬੈਠਣ ਲਈ। ਜਿੰਨੇ ਐਮਪੀ ਨੇ, ਮੈਨੂੰ ਲੱਗਦਾ ਪੰਜਾਬ ਵਾਲਿਆਂ ਨੂੰ ਬੜੀ ਮਾੜੀ ਗੱਲ ਹੈ ਕਿ ਉਹਨਾਂ ਦੇ ਪੰਜਾਬ ਦੇ ਲੋਕ, ਹਰਿਆਣੇ ਦੇ ਲੋਕ, ਯੂਪੀ ਦੇ ਲੋਕ ਆਪਦੀਆਂ ਮੰਗਾਂ ਮਨਾਉਣ ਜਾ ਰਹੇ ਆ, ਤੁਸੀਂ ਇੱਕ ਜਗ੍ਹਾ ਨਹੀਂ ਦੇ ਸਕਦੇ। ਤਾਂ ਰਾਜਧਾਨੀ ਬਣਾਈ ਕਾਹਦੇ ਵਾਸਤੇ ਆ? ਰਾਜਧਾਨੀ ਬਣਾਈ ਹੈ ਕਿ ਲੋਕਾਂ ਨੂੰ ਆਪਦੇ ਹੱਕ ਮਨਾਉਣ ਲਈ, ਇੱਥੇ ਆ ਕੇ ਆਪਦੀ ਆਵਾਜ਼ ਉਠਾਉਣ ਲਈ, ਤੇ ਤੁਸੀਂ ਰੋਕਾਂ ਲਾਈਆਂ ਹੋਈਆਂ ਨੇ, ਇਕੱਲੇ ਸਾਡੇ ਤੇ ਨਹੀਂ ਲਾਈਆਂ ਹੋਈਆਂ। ਦਿੱਲੀ ਨੂੰ ਸੀਲ ਕੀਤਾ ਹੋਇਆ ਜਿਵੇਂ ਬਾਹਰੋਂ ਕੋਈ ਹਮਲੇ ਦਾ ਡਰ ਹੋਵੇ। ਤਾਂ ਇਸ ਕਰਕੇ ਸਰਕਾਰ ਨੂੰ ਪਹਿਲਾਂ ਤਾਂ ਰੋਕਾਂ ਹਟਾ ਦੇਣੀਆਂ ਚਾਹੀਦੀਆਂ, ਜਗ੍ਹਾ ਤੈਅ ਕਰ ਦੇਣੀ ਚਾਹੀਦੀ ਹੈ। ਅਸੀਂ ਸ਼ਾਂਤਮਈ ਜਿਹੜਾ ਦਿੱਲੀ ਜਾਵਾਂਗੇ।
ਤਾਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਸ਼ਾਂਤਮਈ ਜਾਓਗੇ, ਤਾਂ ਅੱਗੇ ਜਿਹੜੀਆਂ ਫੋਰਸਾਂ ਨੇ ਉਹ ਲਾਈਆਂ ਗਈਆਂ ਨੇ, ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ ਹਰਿਆਣੇ ਦੇ ਵਿੱਚ ਓਪਨ ਜੇਲ੍ਹਾਂ ਬਣਾ ਲਈਆਂ ਗਈਆਂ ਨੇ।
ਆ ਦੋ ਮਿੰਟ ਜਿਹੜੇ ਨਾ ਆਪਾਂ ਨੂੰ ਨਵੀਂ ਗੱਲ ਆਈ ਹੈਗੀ, ਇਹ ਬਾਰਡਰ ਦੇ ਏਰੀਆ ਕਿਸਾਨ ਯੂਨੀਅਨ ਹੈ, ਇਹਨਾਂ ਨੂੰ ਸਾਰੀ ਸਥਿਤੀ ਪਤਾ ਵੀ ਕੀ ਕੁਝ ਹੁੰਦਾ ਹੁੰਦਾ ਬਾਰਡਰ ਤੋਂ, ਕਿਹੇ ਜੀ ਫੌਜ ਅਸੀਂ ਵਰਤਦੇ ਆ ਰਹੇ ਨੇ ਵਿੱਚ ਸਾਰੇ ਕੈਂਪਾਂ ਦੇ, ਬੀਐਸ ਦੇ ਸਾਰਿਆਂ ਦੇ, ਉਹਨੇ ਕਰ ਲੈਣਗੇ। ਦੋ ਮਿੰਟ ਨਾਲ ਇਹ ਤੇ ਵੀ ਥੋੜ੍ਹੀ ਚਾਨਣਾ ਪਾਉਣਗੇ।
ਹਾਂਜੀ, ਮੈਂ ਰਘਬੀਰ ਸਿੰਘ ਭੰਗਾਲਾ, ਬਾਰਡਰ ਏਰੀਆ ਕਿਸਾਨ ਯੂਨੀਅਨ ਪ੍ਰਧਾਨ, ਸੂਬਾ ਪ੍ਰਧਾਨ। ਦੇਖੋ ਜੀ, ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਉੱਤੇ ਇਸ ਟਾਈਮ ਬਿਲਕੁਲ ਅਸੀਂ ਖੇਤੀ ਕਰ ਰਹੇ ਹਾਂ ਔਰ ਛੇ ਜ਼ਿਲ੍ਹੇ ਸਰਹੱਦੀ ਜਿਹੜੇ ਆ, ਉਹਨਾਂ 'ਚ ਅਸੀਂ ਬਾੜ ਦੀ ਲੜਾਈ, ਪੈਂਹਠ ਦੀ ਲੜਾਈ, ਕਾਰਗਲ ਦੀ ਲੜਾਈ, ਇਕਹੱਤਰ ਦੀ ਲੜਾਈ, ਸਾਰੀਆਂ ਲੜਾਈਆਂ ਦੇਖੀਆਂ। ਮੈਂ ਖੁਦ ਇੱਕ ਐਕਸ ਸਰਵਿਸਮੈਨ, ਇੰਸਪੈਕਟਰ ਰਿਟਾਇਰਡ ਹਾਂ, I S duty ਮੈਂ ਕਰਦਾ ਰਿਹਾ। ਮੈਂ ਦੇਖ ਰਿਹਾ ਕਿ I S duty ਦੇ ਉੱਤੇ ਜੇ ਬੀ ਐਸ ਐਫ ਲਾਈ, ਸੀ ਆਰ ਪੀ ਲਾਈ, ਦੂਜੀ ਲਾਈ ਚ ਫੌਜ ਵੀ ਉਹਨਾਂ ਲਾਤੀ ਉਹਨਾਂ ਨੇ। ਫੌਜ ਤੇ ਇੱਕ ਆਪਰੇਸ਼ਨ ਵਾਸਤੇ ਆ ਇਹ ਆਪਣੇ ਦੇਸ਼ ਦੇ ਬਾਹਰ ਦੇ ਮੁਲਕ ਵਾਲੇ ਨਾਲ। ਔਰ ਅੱਜ ਜਿਹੜੀ ਸਥਿਤੀ ਆ, ਇਹਨਾਂ ਨੇ ਸਥਿਤੀ ਇਦਾਂ ਦੀ ਬਣਾਤੀ ਹਿੰਦੁਸਤਾਨ ਪਾਕਿਸਤਾਨ ਬਾਰਡਰ ਵਾਲੀ ਆ। ਜੋ ਕੁਛ ਇੱਥੇ ਸ਼ੈਲਿੰਗ ਹੁੰਦੀ, ਸਭ ਕੁਛ ਏਰੀਆ, ਇਹ ਤੇ ਸਾਡੇ ਨਾਲ ਉੱਥੇ ਹੁੰਦੀ ਸੀ। ਔਰ ਇਹ ਹਿੰਦੁਸਤਾਨ ਸਰਕਾਰ ਜਿਹੜੀ ਆ, ਇਹ ਆਪਣੇ ਆਪ ਨੂੰ ਡੈਮੋਕ੍ਰੇਸੀ ਸਰਕਾਰ ਕਿਵੇਂ ਕਹਿ ਸਕਦੀ ਆ? ਇਹ ਤੇ ਇੱਕ ਡਿਕਟੇਟਰ ਆ। ਕਿਸੇ time second world war, first world war German ਨੇ ਲੜਿਆ ਹਿਟਲਰ, ਅੱਜ ਹਿਟਲਰ ਦੇ ਤਰ੍ਹਾਂ ਇਹ ਜਿਹੜਾ ਖਟਕੜ ਔਰ ਜਿਹੜਾ ਮੋਦੀ ਆ, ਇਹ ਕੰਮ ਕਰ ਰਿਹਾ। ਮੈਂ ਖੁਦ ਇਕਹੱਤਰ ਦੀ ਲੜਾਈ ਦੇਖਿਆ ਕਿ B S F B S F C ਆਪਣੀ ਆਰਮੀ ਦੇ ਨਾਲ ਗਾੜੀ ਮੂਵ ਕਰਨ ਵਾਸਤੇ ਕਿਸਾਨ ਕੇਡਰ ਜਿਹੜਾ ਗਾਂਹ ਲਾਹੌਰ ਤੱਕ ਪਹੁੰਚਿਆ ਸੀ। ਅਸੀਂ ਤਾਂ ਉਹ ਬੰਦੇ ਆ। ਔਰ ਕੀ ਦਿੱਲੀ ਤੇ ਇੱਕ ਸਾਡੀ ਰਾਜਧਾਨੀ ਆ।
ਤਾਂ ਕੀ ਲੱਗਦਾ, ਜਿਵੇਂ ਮੰਨ ਲਓ ਤੁਸੀਂ ਕਿਹਾ ਕਿਸਾਨ ਹਮੇਸ਼ਾ ਨਾਲ ਖੜੇ ਨੇ, ਤਾਂ ਨਾਅਰਾ ਵੀ ਦੇਸ਼ ਦੇ ਵਿੱਚ ਵੱਜਦਾ ਰਿਹਾ ਜੈ ਜਵਾਨ ਜੈ ਕਿਸਾਨ, ਤੇ ਮੰਨ ਲਓ ਇਹ ਸਰਕਾਰਾਂ ਆਈਆਂ, ਸਾਹਮਣੇ ਜਵਾਨ ਖੜਾਤਾ, ਇੱਧਰਲੇ ਪਾਸੇ ਕਿਸਾਨ ਖੜਾਤਾ, ਦੋਏ ਆਮੋ ਸਾਹਮਣੇ ਨੇ।
ਦੇਖੋ ਜੀ, ਸਥਿਤੀ ਜਿਹੜੀ ਜੈ ਜਵਾਨ ਜੈ ਕਿਸਾਨ ਦੀ ਆ, ਰਾਜ ਇਸ ਨਾਅਰੇ ਤੇ ਕਰ ਰਹੇ ਨੇ, ਲੇਕਿਨ ਇਹ ਨਹੀਂ ਉਤਰ ਰਹੇ। ਔਰ ਸਾਡੇ ਹੀ ਬੱਚੇ ਜਿਹੜੇ ਆ, ਮੇਰਾ ਬਾਪ ਸੀ, ਉਹਨੇ ਮੈਨੂੰ ਭਰਤੀ ਕਰਾਇਆ, ਮੈਂ ਸਰਵਿਸ ਕਰਕੇ ਆਇਆ। ਮੇਰਾ ਬੱਚਾ ਵਾ, ਮੈਂ ਭਰਤੀ ਕਰਾਇਆ, ਉਹ ਕਰਕੇ। ਅੱਜ ਮੈਂ ਕੀ ਕਰ ਰਿਹਾ, ਜਿਹੜਾ ਮੇਰਾ ਬੱਚਾ ਭਰਤੀ ਆ, ਉਹ ਜੀ ਰੋਜੀ ਰੋਟੀ ਇਹ ਸਰਕਾਰ ਖੋਹ ਰਹੀ ਆ, ਮੈਂ ਉਹਨੂੰ ਬਚਾਉਣ ਵਾਸਤੇ ਆਇਆ। ਮੈਂ ਤਾਂ ਆਪਣੀ ਜ਼ਿੰਦਗੀ ਹੰਢਾ ਲਈ ਆ, ਮੇਰਾ ਪਰਿਵਾਰ ਇਸ ਖੇਤੀ ਨਾਲ ਬਚਿਆ, ਇਸ ਜ਼ਮੀਨ ਨਾਲ ਬਚਿਆ ਵਾ। ਔਰ ਉਹ ਕਿੰਨਾ ਕੁ ਚਿਰ, ਉਹ ਤਾਂ ਪੈਨਸ਼ਨ ਲੈ ਕੇ ਆ ਜਾਏਗਾ, ਉਹ ਤੋਂ ਬਾਅਦ ਉਹਦੇ ਬੱਚੇ ਕਿੱਥੋਂ ਪਲਣਗੇ? ਇਹ ਸਾਡੇ ਪੇਟ ਦਾ ਸਵਾਲ ਆ, ਅਸੀਂ ਸਿਆਸੀ ਤੌਰ ਤੇ ਨਹੀਂ ਆਏ। ਇਹ ਸਰਕਾਰ ਗਲਤ ਆ, ਫੰਡਾਮੈਂਟਲ ਰਾਈਟਸ ਕਹਿ ਰਿਹਾ, ਸੰਵਿਧਾਨ ਕਹਿ ਰਿਹਾ। ਇੱਕ ਮੈਂ ਨਾਗਰਿਕ ਆ, ਤੁਸੀਂ ਵੀ ਨਾਗਰਿਕ, ਮੋਦੀ ਵੀ ਨਾਗਰਿਕ ਆ, ਬਰਾਬਰ ਦੇ ਅਧਿਕਾਰ ਆ। ਮੋਦੀ ਦੇ ਇੱਕ ਕੁਰਸੀ ਦੇ ਉੱਤੇ ਬੈਠਾ ਥੋੜਾ ਸਾਡੇ ਨੂੰ ਉੱਚਾ ਵਾ, ਉਹ ਵੀ ਹਾਂ ਹੀ ਕਰਾਇਆ। ਔਰ ਮੋਦੀ ਨੂੰ ਸੋਚਣਾ ਚਾਹੀਦਾ ਕਿ ਤੂੰ ਕੀ ਕਰੇਗਾ, ਅੱਜ ਜਿੱਦ ਕਰੇਗਾ ਤੇਰੀ ਸਰਕਾਰ ਨਹੀਂ ਆਏਗੀ। ਜੇ ਸਾਨੂੰ ਜੇਲ੍ਹਾਂ ਦੇਣ ਲੱਗਾ, ਸ਼ਾਇਦ ਅਸੀਂ ਜੇਲ੍ਹ 'ਚ ਹੋਈਏ, ਤੂੰ ਵੀ ਉਸ ਟਾਈਮ ਸਾਡੇ ਨਾਲ ਜੇਲ੍ਹ 'ਚ ਹੋਏਗਾ। ਇਹਨੂੰ ਸੋਚਣਾ ਚਾਹੀਦਾ। ਡੈਮੋਕ੍ਰੇਸੀ ਬਚਾਉਣੀ ਆ। ਅੱਗੇ ਬੜੀਆਂ ਗਲਤੀਆਂ ਕੀਤੀਆਂ ਵਾ ਅਸੀਂ, ਹਿੰਦੁਸਤਾਨ ਪਾਕਿਸਤਾਨ ਦਾ ਜਦੋਂ ਹੋਇਆ ਸੰਤਾਲੀ ਦਾ, ਔਰ ਗਾਹ ਗਲਤੀਆਂ ਕਰ ਰਿਹਾ। ਮੈਂ ਇੱਕ ਹੁਣ ਜਾ ਗਿਆ ਉਹਦੇ 'ਚ ਦੁਬਈ, ਆ ਜਿਹੜੀ ਛੱਲੀ ਆ ਦੋ ਸੌ ਚਾਲੀ ਰੁਪਏ ਦੀ ਉੱਥੇ ਵਿਕਦੀ ਆ, ਔਰ ਅਸੀਂ ਇਹਨਾਂ ਕੁਝ ਤੈਨੂੰ ਤਿਆਰ ਕੱਚਾ ਮਟੀਰੀਅਲ ਪੰਜਾਬ ਹਰਿਆਣਾ ਜੇ ਪੰਜਾਬ ਹਿੰਦੁਸਤਾਨ ਦਾ ਏਰੀਆ ਇਹਦੇ 'ਚ ਆ, ਵਰਲਡ 'ਚ ਕਿਤੇ ਕੱਚਾ ਮਟੀਰੀਅਲ ਨਹੀਂਗਾ ਜਿਹਦੇ ਨਾਲ ਤੇਰੀਆਂ ਫੈਕਟਰੀਆਂ ਤੇਰੇ ਇਹ ਜਿਹੜੇ ਕਹਿੰਦੇ ਆਪਣੇ ਅਡਾਨੀ ਅੰਬਾਨੀ, ਇਹ ਅਡਾਨੀ ਅੰਬਾਨੀ ਜਿਹੜੇ ਆ, ਜਿੰਨਾ ਚਿਰ ਅਸੀਂ ਤਿਆਰ ਨਾ ਹੋਵਾਂਗੇ, ਫਸਲਾਂ ਤਿਆਰ ਕਰਾਂਗੇ, ਕੱਖ ਨਹੀਂ ਕਰ ਸਕਦੇ। ਇਹ ਜਿਹੜੇ ਨੋਟ ਇਕੱਠੇ ਕੀਤੇ ਖਾਣਗੇ, ਇਹ ਕੀ ਕਰਨਗੇ?
ਸਹੀ ਹੈ, ਖਾਣਾ ਤਾਂ ਅਨਾਜ ਹੈ ਐਂਟਰ ਨੂੰ ਜਾ ਕੇ, ਹਨਾ?
ਅਨਾਜ ਆ, ਖਾਣਾ ਤਾਂ ਅਨਾਜ ਆ, ਖਾਣਾ ਤਾਂ ਅਨਾਜ ਆ, ਇਹਨੂੰ ਸੋਚਣਾ ਚਾਹੀਦਾ।
ਸਹੀ ਹੈ। ਤਾਂ ਕੀ ਲੱਗਦਾ ਅਗਲੇ ਪਾਸੇ ਫੋਰਸਾਂ ਜਿਹੜੀਆਂ ਖੜਾਈਆਂ ਹੋਈਆਂ ਨੇ, ਤੁਹਾਡੇ ਵੱਲੋਂ ਪ੍ਰੋਗਰਾਮ ਹੈ ਸ਼ਾਂਤਮਈ ਜਾਣ ਦਾ, ਜੇ ਅੱਗੇ ਰੋਕਿਆ ਜਾਂਦਾ, ਅੱਗੇ ਓਪਨ ਜੇਲ੍ਹਾਂ ਵੀ ਕਹਿੰਦੇ ਹਰਿਆਣੇ ਦੇ ਵਿੱਚ ਬਣੀਆਂ ਹੋਈਆਂ ਨੇ।
ਦੇਖੋ ਜੀ, ਜੇਲ੍ਹਾਂ ਬਣਾਉਣ, ਜੋ ਮਰਜ਼ੀ ਕਰਨ, ਓਪਨ ਕਰਨ, ਇਹ ਤਾਂ ਮੈਨੂੰ ਪਤਾ ਬੜੇ ਬੜੇ ਸਟੇਡੀਅਮ ਨੇ ਵਿਹਲੇ ਕਰਾਏ ਆ। ਦੇਖੋ ਕੀ ਹੋ ਰਿਹਾ, ਇਹ ਸਾਨੂੰ ਰੋਕਣਗੇ ਆਪ ਕਹਿ ਰਹੇ ਨੇ। ਅੱਜ ਮੈਨੂੰ ਇਹਨਾਂ ਪਤਾ ਲੱਗਾ ਏ ਕਿ ਯੂਨੀਅਨ ਆਫ ਇੰਡੀਆ ਜਿਹੜਾ ਹੈਗਾ ਅਮਿਤ ਸ਼ਾਹ, ਉਹਨੇ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਆ ਕਿ ਇਹਨਾਂ ਦੇ ਟਰੈਕਟਰ ਟਰਾਲੀਆਂ ਰੋਕੇ ਜਾਣ, ਇਹ ਵੱਧ ਆ ਤੇ ਮੂਵ ਕਰਨੇ ਪੈਦਲ। ਇਹਨੂੰ ਬੰਦਾ ਪੁੱਛੇ, ਆ ਟਰੈਕਟਰ ਟਰਾਲੀਆਂ ਜਿਹੜੇ ਆ, ਇਹ ਤਾਂ ਸਾਡਾ ਘਰ ਆ, ਅਸੀਂ ਤਾਂ ਆਪਣਾ ਘਰ ਬਣਾ ਕੇ ਲਿਆਏ ਆ, ਘਰ ਛੱਡ ਕੇ ਅਸੀਂ ਕਿਸ ਤਰ੍ਹਾਂ ਬਾਹਰ ਜਾ ਸਕਦੇ ਆ? ਤੈਨੂੰ ਟਰੈਕਟਰ ਟਰਾਲੀਆਂ ਦਾ ਕੀ ਡਰ ਆ? ਇਹੋ ਟਰੈਕਟਰ ਟਰਾਲੀਆਂ ਜਿਹੜੀਆਂ ਤੈਨੂੰ ਅਨਾਜ ਤਿਆਰ ਕਰਕੇ ਦਿੰਦੀਆਂ। ਇਹ ਸਾਡਾ ਸੱਜਾ ਮੋਢਾ, ਅਸੀਂ ਖੱਬਾ ਮੋਢਾ ਇਹਨਾਂ ਦੇ। ਇਸ ਕਰਕੇ ਮੋਦੀ ਦੇ ਔਰ ਇਹਨਾਂ ਦੇ ਸਾਰੇ ਵਿਚਾਰ ਹੀ ਗਲਤ ਆ। ਅਸੀਂ ਅੱਗੇ ਸ਼ਾਂਤਮਈ ਜਾਵਾਂਗੇ। ਅੱਗੇ ਵੀ ਇਹਨਾਂ ਨੇ ਵਿੱਚ ਕੇਡਰ ਵਾੜਿਆ ਪੁਲਿਸ ਵਾਲਾ, ਅੱਗੇ ਫੜੇ ਇਹਨਾਂ ਦੇ ਬੰਦੇ, ਤੁਹਾਂ ਵੇਖ ਲਿਆ ਮੀਡੀਆ ਦੇ ਸਾਹਮਣੇ ਸੀ। ਹੁਣ ਵੀ ਇਹਨਾਂ ਸਾਡੇ 'ਚ ਸ਼ਰਾਰਤੀ ਬੰਦੇ ਵਾੜੇ ਹੋਣਗੇ, ਰੋੜੇ ਉਹ ਮਾਰਨਗੇ, ਕਰਨਗੇ ਉਹ ਸਾਡੇ ਜਵਾਨਾਂ ਨੂੰ। ਮੈਂ ਸੂਬਾ ਪ੍ਰਧਾਨ, ਇੱਥੇ ਜਿਹੜੀ ਮੀਟਿੰਗ ਹੋਈ ਆ ਕੱਲ, ਉਹ 'ਚ ਵੀ ਹਦਾਇਤ ਆ ਕਿ ਅਸੀਂ ਸ਼ਾਂਤਮਈ ਜਾਵਾਂਗੇ, ਕੁਛ ਨਹੀਂ ਕਰਾਂਗੇ, ਰਬੜ ਦੀਆਂ ਗੋਲੀਆਂ ਮਾਰੋ। ਦੂਜੇ ਇਹਨਾਂ ਸਮੋਕ ਬੰਬ ਜਿਹੜਾ ਵਾ, ਉਹ ਇਹਨਾਂ ਸਿਰਫ ਇੱਕ ਹੁੰਦਾ ਵਾ ਕਿ ਡਰੋਨ ਤੋਂ ਮਕੌੜਾ ਤੇ ਇਹ ਪਾਣੀ ਦੀਆਂ ਵਿਛਾੜਾਂ ਹੁੰਦੀਆਂ। ਇਹਨਾਂ ਨਾਲ ਇੱਕ ਜਿਹੜਾ ਦੂਜਾ ਛੱਡਿਆ ਨਾ ਸ਼ਹਿਰ, ਉਹਦੇ 'ਚ ਕੀ ਆ, ਉਹ ਇੱਕ ਬੰਬ ਆ। ਉਹ ਸਾਨੂੰ ਸਿਖਲਾਈ ਦਿੰਦੇ ਆ, ਜਦੋਂ ਪਾਕਿਸਤਾਨ ਨਾਲ ਲੜਾਈ ਲੱਗਦੀ ਆ, ਕਿਤੇ ਅੱਗ ਲਾਉਣੀ ਹੋਵੇ, ਉਹ ਗੋਲੇ ਨੂੰ ਸੁੱਟਿਆ ਜਾਂਦਾ ਅੱਗ ਲਾਉਣ ਤੇ, ਉਹਦੇ 'ਚ ਇਹਨਾਂ ਸ਼ਰੇ ਪਾਤੇ ਬਾਰਾਂ ਬੋਰ ਦੇ,
ਅੱਛਾ, ਜਿਹੜਾ ਗੋਲਾ ਇੱਥੇ ਸੁੱਟਿਆ ਜਾਂਦਾ ਉਹ ਮੰਨ ਲਓ ਜਿਹੜਾ ਦੂਸਰਾ ਦੇਸ਼ ਹੁੰਦਾ ਉਹਦੇ ਨਾਲ ਜਦੋਂ ਲੜਾਈ ਲੱਗਦੀ ਹੈ ਉੱਥੇ ਵਰਤਿਆ ਜਾਂਦਾ।
ਉਹ ਉੱਥੇ ਵਰਤਿਆ ਜਾਂਦਾ ਅੱਗ ਲਾਉਣ ਵਾਸਤੇ।
ਅੱਛਾ,
ਉਹਦੇ ਵੇਖੋ ਜਦੋਂ ਥੱਲੇ ਡਿੱਗਦਾ, ਵੇਖੋ ਅੱਗ ਨਿਕਲਦੀ ਆ, ਉਹਦੇ ਵਿੱਚ ਬਾਰਾਂ ਬੋਰ ਦੇ ਸ਼ਰੇ ਪਾਤੇ ਆ। ਉਹ ਸ਼ਰੇ ਇੱਦਾਂ ਪਾਤੇ ਆ ਕਿ ਜਿਹਦੇ ਵੱਜਣ ਉਹ ਕਾਫੀ ਜ਼ਖਮੀ ਹੋ ਜੇ, ਮਰੇ ਨਾ।
ਹੈ ਮਤਲਬ ਤਾਂ ਇਹੋ ਹੀ ਆ ਨਾ, ਇਹ ਕੀ ਕੁਛ ਕਰ ਰਹੇ ਆ, ਸਭ ਕੁਝ ਜੋ ਕਰ ਰਿਹਾ, ਇਹ ਦਿਮਾਗ ਜਿਹੜਾ ਵਾ ਸਾਰਿਆਂ ਦਾ ਹੁਣ ਤਾਂ ਅੱਗੇ ਅੱਗੇ ਤੇ ਜਨਤਾ ਨੂੰ ਪੜ੍ਹ ਨਹੀਂ ਹੁੰਦੇ, ਪੜ੍ਹੇ ਲਿਖੇ ਆ ਸਾਰੇ, ਸਭ ਕੁਝ ਹੋ ਰਿਹਾ। ਇਹ ਬਹੁਤ ਗਲਤੀ ਕਰਦੇ ਆ। ਜੋ ਅੱਜ ਸਾਡੇ ਨਾਲ ਇਹ ਬਲੇਮ ਕਰਨਗੇ, ਉਹ ਅਸੀਂ ਨਹੀਂ ਕਰਨਾ, ਇਹਨਾਂ ਦੇ ਗੁੰਡੇ ਵਿੱਚ ਵੜ ਕੇ ਕਰਨਗੇ। ਔਰ ਅਸੀਂ ਅੱਗੇ ਜਾਵਾਂਗੇ, ਸ਼ਾਂਤਮਈ ਜਾਵਾਂਗੇ, ਜਾਣ ਦਾ ਹੱਕ ਆ। ਉੱਦਾਂ ਅਸੀਂ ਦੇਖ ਰਹੇ ਹਾਂ, ਆ ਸੜਕ ਤੋਂ ਬਾਹਰ ਬਾਹਰ ਵੀ ਅਸੀਂ ਜਾ ਸਕਦੇ ਹਾਂ। ਅਸੀਂ ਦੇਖ ਰਹੇ ਹਾਂ ਵੀ ਤੂੰ ਰੁਕਾਵਟ ਲਾਈ, ਕਿਉਂ ਲਾਈ? ਇਹ ਸੜਕ ਸਾਰਿਆਂ ਦੀ ਆ, ਤੇਰੀ ਵੀ ਸਾਜੀ, ਤੂੰ ਸਾਨੂੰ ਜਗ੍ਹਾ ਦੇ ਦੇ, ਅਸੀਂ ਬਈ ਕਿਤੇ ਨਾਲ ਗੱਲ ਕਰਾਂਗੇ। ਇਹੋ ਸਾਡੀ ਆਖਰੀ ਹਾਂ, ਅਸੀਂ ਸ਼ਾਂਤਮਈ ਹਾਂ, ਸ਼ਾਂਤਮਈ ਹੋ ਗਿਆ ਸਭ ਕੁਝ।
ਤਾਂ ਦੇਖ ਸਕਦੇ ਹੋ ਤੁਸੀਂ, ਇਸੇ ਤਰੀਕੇ ਦੇ ਨਾਲ ਕਹਿੰਦੇ ਸ਼ਾਂਤਮਈ ਆ ਜਿਹੜਾ ਅਸੀਂ ਅੱਗੇ ਵਧਣ ਦਾ ਪ੍ਰੋਗਰਾਮ ਉਲੀਕਿਆ ਤੇ ਸ਼ਾਂਤਮਈ ਜਾਵਾਂਗੇ। ਜੇਕਰ ਕਹਿੰਦੇ ਕੋਈ ਗੱਲਬਾਤ ਹੁੰਦੀ ਹੈ ਜਾਂ ਇਸ ਤਰੀਕੇ ਦਾ ਕੋਈ ਗੱਲ ਵਰਤਦੀ ਹੈ, ਤਾਂ ਉਹ ਸਰਕਾਰਾਂ ਵੱਲੋਂ ਜਿਹੜੇ ਬੰਦੇ ਕਹਿੰਦੇ ਵਿੱਚ ਵਾੜੇ ਹੋਏ ਨੇ, ਉਹਨਾਂ ਦੀ ਜ਼ਿੰਮੇਵਾਰੀ ਹੋਊਗੀ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab Tv, Khanauri.